ਅੱਜ ਸੁੰਦਰਨਗਰ ਡਿਵੀਜ਼ਨ ਦੀ ਜਿਹੜੀ ਚੋਣ ਹੋਈ ਆ ਬਾਡੀ ਦੀ ਦੁਬਾਰਾ, ਤੇ ਜਿਹਦੇ ਵਿੱਚ ਮੈਨੂੰ ਅ, ਪ੍ਰਧਾਨ ਬਣਾਇਆ ਗਿਆ ਤੇ ਨਾਲ ਮੇਰੇ ਕਾਰਜਕਾਰੀ ਪ੍ਰਧਾਨ ਆ ਜਿਹੜਾ ਬਹਾਦਰ ਸਿੰਘ ਲੁਹਾਰਾ, ਉਹਨੂੰ ਬਣਾਇਆ ਗਿਆ, ਕਿਉਂਕਿ ਅੱਗੇ ਜਾ ਕੇ ਰੁਝੇਵੇਂ ਵਧਣੇ ਆ, ਇਸ ਕਰਕੇ ਜਿਹੜਾ ਕਾਰਜਕਾਰੀ ਪ੍ਰਧਾਨ ਆ ਉਹਦੀਆਂ ਜਿਹੜੀਆਂ ਅੱਗੇ ਜਾ ਕੇ ਤਾਕਤਾਂ ਪੂਰੀਆਂ ਹੋ ਜਾਣੀਆਂ ਨੇ, ਫਿਰ ਹੋਰ ਵੱਧ ਜਾਣੀਆਂ ਨੇ। ਸੋ ਇਹਦੇ ਮੱਦੇਨਜ਼ਰ ਜਿਹੜੀ ਇਹ ਪੂਰੀ ਸੋਚ ਵਿਚਾਰ ਕੀਤੀ ਗਈ ਆ, ਇਹ ਸਾਡੀ ਜਿਹੜੀ ਸੂਬਾਈ ਲੀ- ਡ- ਅ, ਜਿਹੜੇ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦੇ ਡਿਪਟੀ ਜਨਰਲ ਸਕੱਤਰ ਨੇ ਸਰਦਾਰ ਰਛਪਾਲ ਸਿੰਘ ਪਾਲੀ ਜੀ, ਜਾਂ ਜ਼ੋਨ ਦੇ ਇੰਚਾਰਜ ਅ, ਸਤੀਸ਼ ਪ੍ਰਧਾਨ ਜੀ, ਜਾਂ power and Transco pensioner union ਦੇ ਜਿਹੜੇ ਸੂਬਾ ਮੀਤ ਪ੍ਰਧਾਨ ਨੇ ਸਰਦਾਰ ਕੇਵਲ ਸਿੰਘ ਬਨਵੈਜ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੀ ਨੇਪਰੇ ਚੜ੍ਹੀ ਆ। ਤੇ ਇਸ ਤੋਂ ਇਲਾਵਾ ਮੇਰੇ ਨਾਲ ਜਿਹੜੇ ਸੀਨੀਅਰ ਮੀਤ ਪ੍ਰਧਾਨ ਦੀਪਕ ਕੁਮਾਰ ਜੀ ਨੂੰ ਬਣਾਇਆ ਗਿਆ, ਜਿਹੜੇ ਕਿ ਪਹਿਲਾਂ ਸਕੱਤਰ ਸੀ, ਤੇ ਖਜ਼ਾਨਚੀ ਅਮਰਜੀਤ ਸਿੰਘ ਜੀ ਨੇ, ਤੇ ਮੀਤ ਪ੍ਰਧਾਨ ਕਰਤਾਰ ਸਿੰਘ ਜੀ ਨੇ, ਤੇ ਸਕੱਤਰ ਹਰਫੂਲ ਜੀ ਨੂੰ ਬਣਾਇਆ, ਸਹਾਇਕ ਸਕੱਤਰ ਅ, ਸ- ਅ, ਸਾਡੇ ਰਾਮ ਹਿਰਦੇ ਰਾਮ ਜੀ ਨੂੰ ਬਣਾਇਆ ਗਿਆ, ਤੇ ਇਸ ਤੋਂ ਬਿਨਾਂ ਐਡੀਟਰ ਜਿਹੜਾ ਉਹ ਗੌਰਵ ਸ਼ਰਮਾ ਜੀ ਨੂੰ ਬਣਾਇਆ ਗਿਆ। ਤੇ ਇਹ ਟੀਮ ਹੈ ਜਿਹੜੀ ਪੂਰੀ ਹੁਣ ਵਰਕਿੰਗ ਕਰੂਗੀ। ਇਸ ਤੋਂ ਪਹਿਲਾਂ ਦੱਸ ਦਵਾਂ ਕਿ ਕੁਝ ਦਿਨ ਪਹਿਲਾਂ ਸਬ ਡਿਵੀਜ਼ਨਾਂ ਦੀ ਚੋਣ ਹੋਈ ਸੀ, ਜਿਹਦੇ ਵਿੱਚ ਸਬ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਅ, ਪ੍ਰਕਾਸ਼ ਚੰਦ ਜੀ ਨੂੰ ਪ੍ਰਧਾਨ ਬਣਾਇਆ ਗਿਆ ਸੀ ਤੇ ਉਹਨਾਂ ਦੇ ਨਾਲ ਜਿਹੜਾ ਸਕੱਤਰ ਸੀਗਾ ਉਹ ਹਰਫੂਲ ਜੀ ਨੂੰ ਤੇ ਅ, ਹਰਫੂਲ ਮਸੀਹ ਜੀ ਨੂੰ, ਤੇ ਜਿਹੜਾ ਕੈਸ਼ੀਅਰ ਸੀਗਾ ਉਹ ਰਾਮ ਅਬਦ ਨੂੰ ਬਣਾਇਆ ਗਿਆ ਸੀ। ਇਸੇ ਪ੍ਰਕਾਰ ਯੂਨਿਟ ਨੰਬਰ ਦੋ ਦੇ ਵਿੱਚ ਪ੍ਰਧਾਨ ਕਰਤਾਰ ਸਿੰਘ ਜੀ ਨੂੰ, ਸ- ਜਿਹੜਾ ਸਕੱਤਰ ਸੀ ਉਹਨਾਂ ਦੇ ਨਾਲ ਉਹਨਾਂ ਨੂੰ ਹਿਰਦੇ ਰਾਮ ਜੀ ਨੂੰ ਲਗਾਇਆ ਸੀ, ਕੈਸ਼ੀਅਰ ਉਹਨਾਂ ਦੇ ਨਾਲ ਬਸ਼ੇਰ ਸਿੰਘ ਨੂੰ ਲਗਾਇਆ ਗਿਆ ਸੀ। ਤੇ ਇਸੇ ਪ੍ਰਕਾਰ ਹੋਰ ਅਹੁਦੇਦਾਰਾਂ ਦੀ ਵੀ ਚੋਣ ਹੋਈ ਸੀ। ਅੱਜ ਜਿਹੜੀ ਇਹ ਚੋਣ ਮੁਕੰਮਲ ਹੋਈ ਆ, ਮੈਂ ਜਿੱਥੇ ਪਹਿਲਾਂ ਮੈਨੂੰ ਪੂਰਾ ਸਹਿਯੋਗ ਦੇਣ ਦੇ ਲਈ ਸਾਰਿਆਂ ਦਾ ਧੰਨਵਾਦ ਕਰਦਾ, ਉੱਥੇ ਹੀ ਅੱਜ ਦੁਬਾਰਾ ਇਹ ਮੌਕਾ ਦਿੱਤਾ ਗਿਆ, ਉਸ ਦੇ ਲਈ ਵੀ ਧੰਨਵਾਦ ਕਰਦਾ। ਤੇ ਅੱਜ ਇੱਕ ਗੱਲ ਹੋਰ ਦੱਸ ਦਿੰਦੇ ਹਾਂ ਵੀ ਇਸ ਜਿਹੜੀ ਚੋਣ ਦੀ ਅਮ, ਪੂਰੀ ਪ੍ਰਕਿਰਿਆ ਸੀ, ਇਸ ਨੂੰ ਸੂਬਾਈ ਲੀਡਰਸ਼ਿਪ ਦੇ ਨਾਲ ਨਾਲ ਜਿਹੜੇ ਯੂਨੀਅਨ ਦੇ ਸ- ਇਸ ਡਿਵੀਜ਼ਨ ਦੇ ਸਾਬਕਾ ਪ੍ਰਧਾਨ ਸੀ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦੇ ਸਰਦਾਰ ਮੇਵਾ ਸਿੰਘ ਅ, ਸ਼ੇਰਪੁਰ ਜੀ, ਉਹ ਵੀ ਅੱਜ ਪਹੁੰਚੇ ਸੀ ਤੇ ਉਹਨਾਂ ਨੇ ਸਾਰਿਆਂ ਦੇ ਤੇ ਨਾਲ ਬਾਕੀ ਜਿਹੜੀ ਸੂਬਾਈ ਲੀਡਰਸ਼ਿਪ ਸਾਰਿਆਂ ਨੇ ਸਾਰਿਆਂ ਨੂੰ ਸਰੋਪ ਸਰੋਪਾ ਤੇ ਫੁੱਲਾਂ ਦੇ ਹਾਰ ਪਾ ਕੇ ਸਾਰਿਆਂ ਦਾ ਸਨਮਾਨ ਕੀਤਾ, ਜਿਹਦੇ ਲਈ ਮੈਂ ਦੁਬਾਰਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਮੈਂ ਆਪਣੀ ਪੂਰੀ ਟੀਮ ਨੂੰ ਬੇਨਤੀ ਕਰਦਾ ਕਿ ਜਿਵੇਂ ਪਹਿਲਾਂ ਸਹਿਯੋਗ ਦਿੱਤਾ ਸੀ, ਉਸੇ ਪ੍ਰਕਾਰ ਭਵਿੱਖ ਦੇ ਵਿੱਚ ਵੀ ਉਹ ਆਪਣਾ ਸਹਿਯੋਗ ਜਾਰੀ ਰੱਖਣ। ਧੰਨਵਾਦ।
ਹਾਂਜੀ, ਮੇਰਾ ਨਾਮ ਬਹਾਦਰ ਸਿੰਘ, ਪੀਐਸਈਬੀ ਇੰਪਲਾਈਜ ਫੈਡਰੇਸ਼ਨ ਏਟਕ ਦੇ ਜਿਹੜੇ ਸੀਨੀਅਰ ਲੀਡਰ ਸੀ, ਇੱਥੇ ਸਾਡੀ ਮੀਟਿੰਗ ਹੋਈ ਆ ਤੇ ਪੁਰਾਣੀਆਂ ਯੂਨੀਅਨਾਂ ਇਹਨਾਂ ਨੇ ਡਿਵੀਜ਼ਨਾਂ ਦੀ ਡਿਵੀਜ਼ਨ ਦੀ ਸਬ ਡਿਵੀਜ਼ਨ ਭੰਗ ਕਰਕੇ ਨਵੀਂ ਅ, ਅ, ਕਮੇਟੀ ਦੀ ਚੋ- ਅ, ਚੋਣ ਕੀਤੀ ਆ। ਉਹਦੇ ਵਿੱਚ ਵੱਖ-ਵੱਖ ਸਾਥੀ ਜਿਹੜੇ ਬਣਾਏ ਆ, ਉਹਨਾਂ ਦੇ ਨਾਮ ਦੱਸੇ ਗਏ ਆ। ਇਹਨਾਂ ਨੇ ਡਿਵੀਜ਼ਨ ਦਾ ਮੈਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਤੇ ਮੈਂ ਚਲੋ ਪਹਿਲਾਂ ਵੀ ਮਿਹਨਤ ਕਰਦਾ ਰਿਹਾ, ਮੈਂ ਪ- ਅਹ ਮਤਲਬ ਮੇਨ ਪ੍ਰਧਾਨਗੀ ਤੋਂ ਦੂਰ ਹੀ ਸੀ ਤੇ ਹੁਣ ਮਹਿਦੂਦੇ ਸਾਥੀ ਮੇਰੇ ਹੈਗੇ ਆ, ਅਸੀਂ ਇਕੱਠੇ ਰਲ ਕੇ ਵਧੀਆ ਕੰਮ ਕਰਾਂਗੇ। ਜਿਹੜੇ ਬਣਦੇ ਕੰਮ ਆ ਸਾਥੀਆਂ ਦੇ, ਉਹ ਆਪਦੇ ਸਮੇਂ ਸਮੇਂ ਸਿਰ ਕਰਾਉਂਦੇ ਰਹਾਂਗੇ।
ਜੀ।
ਅੱਜ ਜਿਹੜਾ ਪੰਜਾਬ ਕਮੇਟੀ ਦਾ ਫੈਸਲਾ ਸੀ ਕਿ ਸਬ ਡਿਵੀਜ਼ਨਾਂ ਡਿਵੀਜ਼ਨਾਂ ਦੀਆਂ ਚੋਣਾਂ ਕਰਾਈਆਂ ਜਾਣ, ਉਹਦੇ ਤਹਿਤ ਈਸਟ ਸਰਕਲ ਦੇ ਅਧੀਨ ਸੁੰਦਰ ਨਗਰ ਸਪੈਸ਼ਲ ਡਿਵੀਜ਼ਨ ਦੀ ਜਿਹੜੀ ਆ ਉਹ ਚੋਣ ਕੀਤੀ ਗਈ ਆ ਔਰ ਇਹ ਜਿਹੜੀ ਚੋਣ ਕੀਤੀ ਗਈ ਆ, ਉਹ ਬਹੁਤ ਹੀ ਅਜਿਹੇ ਸਮੇਂ ਤੇ ਕੀਤੀ ਗਈ ਆ ਜਦੋਂ ਚੁਣੌਤੀਆਂ ਭਰਪੂਰ ਸਮਾਂ, ਤੇ ਇਹਦੇ ਵਿੱਚ ਜਿਹੜਾ ਪਿਛਲੇ ਦਿਨੀ ਅਸੀਂ ਜਿਹੜਾ ਦੋ ਅਕਤੂਬਰ ਨੂੰ, ਦੋ ਨਵੰਬਰ ਨੂੰ ਬਿਜਲੀ ਮੰਤਰੀ ਦਾ ਰਿਹਾਇਸ਼ ਮੂਹਰੇ ਧਰਨਾ ਦੇ ਕੇ ਆਏ ਆ, ਪ੍ਰਾਪਰਟੀਆਂ ਵੇਚਣ ਔਰ ਵੀਹ ਹਜ਼ਾਰ ਦੋ ਸੌ ਪੱਚੀ ਜਿਹੜਾ ਆ ਬਿੱਲ ਜਿਹੜਾ ਉਹਨੂੰ ਰੱਦ ਕਰਾਉਣ ਦੇ ਸੰਬੰਧ ਦੇ ਵਿੱਚ। ਉਸ ਦੇ ਨਾਲ ਹੀ ਜਿਹੜੀ ਨਵੀਂ ਚੁਣੀ ਸਾਡੀ ਟੀਮ ਹੈ, ਉਹ ਬੜੀ ਸਰਗਰਮੀ ਨਾਲ ਅੱਗੇ ਤੁਰੇਗੀ ਔਰ ਨੌ ਤਰੀਕ ਨੂੰ ਜਿਹੜੀ ਆ ਉਹ ਤਰਨਤਾਰਨ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਆ, ਉਹਦੇ ਵਿੱਚ ਸਾਰੇ ਸਾਥੀ ਜਿਹੜੇ ਆ ਉਹਨਾਂ ਨੇ ਜਾਣ ਦਾ ਭਰੋਸਾ ਵੀ ਦਿੱਤਾ ਔਰ ਅੱਗੇ ਜਿਹੜੀਆਂ ਆ ਰਹੀਆਂ ਚੁਣੌਤੀਆਂ, ਉਹਨਾਂ ਦਾ ਡਟਵਾਂ ਜਿਹੜਾ ਵਿਰੋਧ ਆ ਉਹ ਕਰਨ ਦਾ ਜਿਹੜਾ ਸਾਥੀਆਂ ਨੇ ਉਹ ਜਤਾਇਆ ਅਹਿਸਾਸ ਔਰ ਉਹ ਉਹਨਾਂ ਨੇ ਭਰੋਸਾ ਵੀ ਦਿੱਤਾ ਵੀ ਜਿਹੜੀਆਂ ਆਉਣ ਵਾਲੀਆਂ ਮੌਜੂਦਾ ਚੁਣੌਤੀਆਂ, ਉਹਦੇ ਨਾਲ ਅਸੀਂ ਜੋ ਸੂਬਾ ਕਮੇਟੀ ਤੋਂ ਫੈਸਲਾ ਆਏਗਾ ਉਹਦੇ ਨਾਲ ਡਟ ਕੇ ਖੜਾਂਗੇ ਔਰ ਹਰ ਇੱਕ ਤਰ੍ਹਾਂ ਦੀ ਨਾਲ ਜਿਹੜੀ ਆ ਉਹ ਮਦਦ ਕਰਕੇ ਜਿਹੜੀ ਬੋਰਡ ਨੂੰ ਚਾਹੇ ਜਾਇਦਾਦਾਂ ਵੇਚਣ ਦੀ ਗੱਲ ਆ, ਚਾਹੇ ਦੋ ਹਜ਼ਾਰ ਪੱਚੀ ਬਿੱਲ ਆ ਜਿਹੜਾ ਉਹਨੂੰ ਰੱਦ ਕਰਾਉਣ ਦੀ ਗੱਲ ਆ, ਉਹ ਹਰ ਹਾਲਤ ਦੇ ਵਿੱਚ ਅਸੀਂ ਜਿਹੜੀ ਆ ਉਹ ਲੜਾਂਗੇ ਔਰ ਜਿਹੜਾ ਸਾਡਾ ਪੁਰਖਿਆਂ ਨੇ ਜਿਹੜਾ ਇਹ ਖੂਨ ਦਾ ਸਿੰਜਿਆ ਹੋਇਆ ਬਿਜਲੀ ਬੋਰਡ ਆ, ਉਹਨੂੰ ਵਿਕਣ ਨਹੀਂ ਦਿਆਂਗੇ, ਉਹਨੂੰ ਹਰ ਕੀਮਤ 'ਤੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਇਸ ਦੇ ਨਾਲ ਹੀ ਸਾਡੇ ਅੱਜ ਸਾਥੀ ਕੇਵਲ ਸਿੰਘ ਜੀ ਬਨਵੈਦ ਜਿਹੜੇ ਆ ਉਹ ਪਾਵਰਕਾਮ ਟਰਾਂਸਕੋ ਪੈਨਸ਼ਨ ਯੂਨੀਅਨ ਤੋਂ, ਉਹ ਵੀ ਵਿਸ਼ੇਸ਼ ਤੌਰ 'ਤੇ ਪਹੁੰਚੇ ਆ ਔਰ ਸਾਡੇ ਸਤੀਸ਼ ਜੀ ਜਿਹੜੇ ਜ਼ੋਨ ਦੇ ਆਗੂ ਆ ਔਰ ਇਸ ਈਸਟ ਸਰਕਲ ਦੇ ਸਕੱਤਰ ਵੀ ਆ, ਉਹਨਾਂ ਨੇ ਸਪੈਸ਼ਲ ਤੌਰ 'ਤੇ ਆ ਕੇ ਜਿਹੜੀ ਚੁਣੀ ਹੋਈ ਆ ਟੀਮ ਉਹਨੂੰ ਵਧਾਈ ਦਿੱਤੀ ਹੈ ਔਰ ਆਪਣੇ ਬਾਰੇ ਜਿਹੜੇ ਆ ਸਾਥੀ ਪ੍ਰਧਾਨ ਚੁਣੇ ਗਏ ਆ ਔਰ ਟੀਮ ਚੁਣੀ ਗਈ ਆ, ਉਹਦੀ ਤਾਰੀਫ ਕੀਤੀ ਔਰ ਪਿਛਲੇ ਸਮੇਂ 'ਚ ਕੀਤੇ ਕੰਮਾਂ ਦੀ ਤਰਜੀਹ ਆ ਉਹ ਵੀ ਦਿੱਤੀ ਆ। ਧੰਨਵਾਦ।
ਸੂਬਾ ਕਮੇਟੀ ਦੇ ਕਹਿਣ ਅਨੁਸਾਰ ਤੇ ਸਾਰੇ ਪੰਜਾਬ ਦੇ ਵਿੱਚ ਸਬ ਡਿਵੀਜ਼ਨਾਂ ਦੀਆਂ ਤੇ ਡਿਵੀਜ਼ਨਾਂ ਦੀਆਂ ਜਿਹੜੀਆਂ ਚੋਣਾਂ ਕਰਨ ਦਾ ਜਿਹੜਾ ਟੀਚਾ ਮਿੱਥਿਆ ਗਿਆ ਸੀ, ਉਹਦੀ ਕੜੀ ਵਜੋਂ ਸੁੰਦਰ ਨਗਰ ਵਿਖੇ ਪਹਿਲੇ ਜਿਹੜਾ ਕੁਝ ਦਿਨ ਪਹਿਲਾਂ ਸਬ ਡਿਵੀਜ਼ਨ ਦੀਆਂ ਜਿਹੜੀਆਂ ਚੋਣਾਂ ਕੀਤੀਆਂ ਗਈਆਂ ਤੇ ਅੱਜ ਜਿਹੜਾ ਹੈ ਉਹ ਸੁੰਦਰ ਨਗਰ ਵਿਖੇ ਡਿਵੀਜ਼ਨ ਕਮੇਟੀ ਦੀ ਚੋਣ ਹੈ ਉਹ ਕੀਤੀ ਗਈ, ਜਿਹਦੇ ਵਿੱਚ ਵਿਸ਼ੇਸ਼ ਤੌਰ 'ਤੇ ਸਾਡੇ ਸੂਬੇ ਦੇ ਡਿਪਟੀ ਜਨਰਲ ਸਕੱਤਰ ਸਾਥੀ ਰਿਸ਼ਪਾਲ ਸਿੰਘ ਜੀ ਵਿਸ਼ੇਸ਼ ਤੌਰ 'ਤੇ ਉਹਨਾਂ ਨੇ ਜਿਹੜੀ ਸ਼ਮੂਲੀਅਤ ਕੀਤੀ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਕੇਵਲ ਸਿੰਘ ਬਨਵੈਦ ਸਾਹਿਬ, ਜੋ ਕਿ ਟਰਾਂਸਕੋ ਪੈਨਸ਼ਨ ਯੂਨੀਅਨ ਦੇ ਜਿਹੜੇ ਜਿਹੜੇ ਨੇ ਉਹ ਵਾਈਸ ਪ੍ਰਧਾਨ ਨੇ, ਉਹਨਾਂ ਨੇ ਵੀ ਜਿਹੜੀ ਹੈ ਉਹ ਆਪਣੇ ਇੱਥੇ ਸਾਰੇ ਸਾਥੀਆਂ ਨੂੰ ਭਾਸ਼ਣ ਦੇ ਰਾਹੀਂ ਸੰਬੋਧਿਤ ਕੀਤਾ ਤੇ ਮੇਰੇ ਦੁਆਰੇ ਜੋ ਇਹ ਸਾਰੀ ਇਹ ਟੀਮ ਹੈ ਉਹਦੀ ਨਵੇਂ ਸਿਰਿਓਂ ਜਿਹੜੀ ਬਣਾ ਕੇ ਸਾਰੀ ਟੀਮ ਦਾ ਸਿਸਟਮ ਬਣਾ ਕੇ ਤੇ ਸਰਕਾਰ ਵੱਲੋਂ ਜੋ ਇਹ ਪੈਂਤਰੇ ਵਰਤੇ ਜਾ ਰਹੇ ਨੇ ਜ਼ਮੀਨਾਂ ਦੇ ਮਸਲੇ ਉੱਤੇ ਤੇ ਜੋ ਇਲੈਕਟ੍ਰੀਸਿਟੀ ਬਿੱਲ ਦੋ ਹਜ਼ਾਰ ਪੱਚੀ ਹੈ, ਉਹਦੇ ਸਬੰਧ ਦੇ ਵਿੱਚ ਸਾਰੇ ਸਾਥੀਆਂ ਨੂੰ ਜਿਹੜਾ ਅਵਗਤ ਕਰਾਇਆ ਗਿਆ ਤੇ ਜਾਣੂ ਕਰਾਇਆ ਗਿਆ ਔਰ ਨਵੀਂ ਟੀਮ ਜਿਹੜੀ ਹੈ ਉਹ ਅੱਜ ਅਸੀਂ ਚੁਣੀ ਗਈ, ਜਿਹਦੇ ਵਿੱਚ ਸੁੰਦਰ ਨਗਰ ਡਿਵੀਜ਼ਨ ਦੇ ਪੀਐਸਸੀ ਇੰਪਲਾਈ ਫੈਡਰੇਸ਼ਨ ਏਟਕ ਦੇ ਡਿਵੀਜ਼ਨ ਦੇ ਪ੍ਰਧਾਨ ਸਾਥੀ ਗੁਰਪ੍ਰੀਤ ਸਿੰਘ ਮਹਿਦੂਦਾ ਜੀ ਨੂੰ ਸਰਬਸੰਮਤੀ ਚੁਣਿਆ ਗਿਆ ਤੇ ਨਾਲ ਹੀ ਵਰਕਿੰਗ ਪ੍ਰਧਾਨ ਜੋ ਕਿ ਬਹਾਦਰ ਸਿੰਘ ਜੀ ਨੂੰ ਚੁਣਿਆ ਗਿਆ ਤੇ ਨਾਲ ਸੀਨੀਅਰ ਵਾਈਸ ਪ੍ਰਧਾਨ ਦੇ ਤੌਰ ਤੇ ਸਾਥੀ ਦੀਪਕ ਕੁਮਾਰ ਤੇ ਸਕੱਤਰ ਦੇ ਤੌਰ ਤੇ ਸਾਥੀ ਹਰਪੂਲ ਮਸੀਹ ਨੂੰ ਤੇ ਨਾਲ ਹੀ ਕੈਸ਼ੀਅਰ ਦੇ ਤੌਰ ਤੇ ਅਮਰਜੀਤ ਸਿੰਘ ਨੂੰ, ਤੇ ਇਸੇ ਢੰਗ ਦੇ ਨਾਲ ਜਿਹੜੀ ਹੈ ਅੱਠ ਮੈਂਬਰਾਂ ਦੀ ਜਿਹੜੀ ਟੀਮ ਹੈ ਅਸੀਂ ਉਹ ਬਣਾਈ ਹੈ। ਤੇ ਸਾਥੀਆਂ ਨੇ ਕਾਫੀ ਲੰਮੀ ਚਰਚਾ ਤੋਂ ਬਾਅਦ ਤੇ ਬਾਅਦ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਹ ਸਾਥੀਆਂ ਨੂੰ ਸਰਬਸੰਮਤੀ ਦੇ ਨਾਲ ਸਾਥੀਆਂ ਨੂੰ ਜਿਹੜੇ ਜਿਹੜੇ ਅਹੁਦੇ ਨੇ ਇਹ ਪ੍ਰਦਾਨ ਕੀਤੇ ਗਏ। ਇਹ ਜਿਹੜੇ ਅਹੁਦੇ ਸਾਥੀ ਰਿਸ਼ਪਾਲ ਸਿੰਘ ਜੀ ਪਾਲੀ ਤੇ ਡਿਪਟੀ ਜਨਰਲ ਸਕੱਤਰ ਪੰਜਾਬ, ਇਹਨਾਂ ਦੀ ਦੇਖ ਰੇਖ ਥੱਲੇ ਔਰ ਕੇਵਲ ਸਿੰਘ ਬੜਵੈਲ ਸਾਹਿਬ ਜੋ ਕਿ ਪੈਨਸ਼ਨ ਯੂਨੀਅਨ ਦੇ ਪੰਜਾਬ ਦੇ ਵਾਈਸ ਪ੍ਰਧਾਨ ਨੇ, ਤੇ ਇਹਨਾਂ ਦੇ ਸਾਰੀ ਨਜ਼ਰਸਾਨੀ ਥੱਲੇ ਜਿਹੜੀ ਹੈ ਉਹ ਕਮੇਟੀ ਸਰਬਸੰਮਤੀ ਚੁਣੀ ਗਈ ਤੇ ਅਸੀਂ ਨਵੀਂ ਚੁਣੀ ਕਮੇਟੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ।